Delhi ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ 21 ਮਾਰਚ ਤੋਂ ਜੇਲ੍ਹ ਦੇ ਵਿੱਚ ਨੇ। ਉਹਨਾਂ ਨੂੰ ਇਸ ਵੇਲੇ ਤਿਹਾੜ ਜੇਲ੍ਹ ਦੇ ਵਿੱਚ ਭੇਜਿਆ ਹੋਇਆ ਔਰ ਆਮ ਆਦਮੀ ਪਾਰਟੀ ਦੇ ਵਰਕਰ, ਇਹਨਾਂ ਦੇ ਲੀਡਰਸ ਜਿਹੜੇ ਆ, ਇਹ ਕੇਜਰੀਵਾਲ ਦੀ ਰਿਹਾਈ ਵਾਸਤੇ, ਕੇਜਰੀਵਾਲ ਨੂੰ ਛਡਾਉਣ ਵਾਸਤੇ ਧਰਨੇ ਪ੍ਰਦਰਸ਼ਨ ਕਰ ਰਹੇ ਨੇ। ਦਿੱਲੀ ਦੇ ਵਿੱਚ ਪਿਛਲੇ ਹਫਤੇ ਐਤਵਾਰ ਨੂੰ ਇਹਨਾਂ ਨੇ ਇੱਕ ਬਹੁਤ ਵੱਡੀ ਰੈਲੀ ਵੀ ਕੀਤੀ ਸੀ, ਜਿੱਥੇ ਇੰਡੀਆ ਬਲਾਕ ਦੇ ਸਾਰੇ ਲੀਡਰਸ ਜਿਹੜੇ ਆ ਉੱਥੇ ਪਹੁੰਚੇ ਸੀਗੇ ਤੇ ਉਹਨਾਂ ਨੇ ਮੋਦੀ ਸਰਕਾਰ ਦੇ ਉੱਤੇ ਜਿਹੜਾ ਉਹ ਨਿਸ਼ਾਨੇ ਵੀ ਵਿੰਨੇ ਸੀਗੇ ਕਿ ਮੋਦੀ ਸਰਕਾਰ ਆਮ ਆਦਮੀ ਪਾਰਟੀ ਨਾਲ ਧੱਕਾ ਕਰ ਰਹੀ ਹੈ। ਅੱਜ ਖਟਕੜ ਕਲਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਨੇ ਭੁੱਖ ਹੜਤਾਲ ਕੀਤੀ ਹੋਈ ਹੈ। ਇਹ ਭੁੱਖ ਹੜਤਾਲ ਵੀ ਜਿਹੜੀ ਹੈ ਅਰਵਿੰਦ ਕੇਜਰੀਵਾਲ ਨੂੰ ਰਿਹਾ ਕਰਾਉਣ ਦੇ ਸੰਦਰਭ ਦੇ ਵਿੱਚ ਹੀ ਜਿਹੜੀ ਰੱਖੀ ਗਈ ਹੈ। ਇਹ ਭੁੱਖ ਹੜਤਾਲ ਸਵੇਰੇ 11 ਵਜੇ ਤੋਂ ਲੱਗ ਕੇ ਸ਼ਾਮ ਦੇ 5 ਵਜੇ ਤੱਕ ਚੱਲੇਗੀ। ਇੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ ਜਨਤਾ ਨੂੰ ਸੰਬੋਧਨ ਕਰ ਰਹੇ ਸੀ ਤਾਂ ਉਹ ਇੱਕ ਵਾਰ ਫੇਰ ਜਿਹੜਾ ਉਹ ਭਾਜਪਾ ਦੇ ਨਿਸ਼ਾਨੇ ਵਿੰਨ ਰਹੇ ਸੀਗੇ। ਉਹ ਕਹਿੰਦੇ ਵੀ ਭਾਜਪਾ ਦਾ ਤਾਂ ਇਹ ਹਾਲ ਹੈ ਵੀ ਭਾਜਪਾ ਕਿਸੇ ਨੂੰ ਬੋਲਣ ਹੀ ਨਹੀਂ ਦਿੰਦੀ, ਕਿਸੇ ਦੀ ਗੱਲ, ਦਲੀਲ, ਅਪੀਲ ਸੁਣਦੇ ਹੀ ਨਹੀਂ ਆ, ਬਸ ਆਪਣਾ ਹੀ ਇਹ ਜਿਹੜਾ ਵਾ ਨਿਜ਼ਾਮ ਜਿਹੜਾ ਉਹ ਥੋਪਣਾ ਚਾਹੁੰਦੇ ਆ। ਇਹ ਉਹ ਚਾਹੁੰਦੇ ਆ ਵੀ ਜੋ ਅਸੀਂ ਕਹਿ ਰਹੇ ਆ ਉਹ ਸੱਚ ਆ, ਅਗਲਾ ਬੰਦਾ ਝੂਠਾ। ਇਸੇ ਤਹਿਤ ਕਹਿੰਦੇ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਹੋਇਆ। ਕਿਸੇ ਕਿਸਮ ਦਾ ਕੋਈ ਸਬੂਤ ਜਿਹੜਾ ਉਹ ਅਰਵਿੰਦ ਕੇਜਰੀਵਾਲ ਦੇ ਖਿਲਾਫ ਹੈ ਨਹੀਂ। ਸੰਜੇ ਸਿੰਘ 6 ਮਹੀਨੇ ਕੈਦ ਕੱਟਣ ਤੋਂ ਬਾਅਦ ਰਿਹਾ ਹੋ ਗਏ। ਆਖਰਕਾਰ ਈਡੀ ਨੂੰ ਕਹਿਣਾ ਪਿਆ ਜੀ ਇਹਨਾਂ ਨੂੰ ਤੁਸੀਂ ਛੱਡ ਦਿਓ, ਫਿਲਹਾਲ ਸਾਡੇ ਕੋਲ ਕੋਈ ਇਹਨਾਂ ਨੂੰ ਰੋਕਣ ਦਾ ਜਾਂ ਇਹਨਾਂ ਦੀ ਜਿਹੜੀ ਸਜ਼ਾ ਵਧਾਉਣ ਦਾ ਕੋਈ ਸਾਡੇ ਕੋਲ ਵੈਲਿਡ ਰੀਜ਼ਨ ਹੈ ਨਹੀਂ। ਕਹਿੰਦੇ ਇਸੇ ਤਰ੍ਹਾਂ ਅਰਵਿੰਦ ਕੇਜਰੀਵਾਲ ਨੂੰ ਵੀ ਇਸ ਕਰਕੇ ਕੈਦ ਕੀਤਾ ਹੋਇਆ ਵੀ ਅਰਵਿੰਦ ਕੇਜਰੀਵਾਲ ਕਿਤੇ ਚੋਣ ਪ੍ਰਚਾਰ ਨਾ ਕਰਨ। ਅਰਵਿੰਦ ਕੇਜਰੀਵਾਲ ਅਗਰ ਚੋਣ ਪ੍ਰਚਾਰ ਕਰਨਗੇ ਤਾਂ ਸੁਭਾਵਿਕ ਜਿਹੀ ਗੱਲ ਹੈ ਉਹ ਭਾਜਪਾ ਤੇ ਨਿਸ਼ਾਨਾ ਵਿੰਨਣਗੇ। ਉਹ ਭਾਜਪਾ ਦੀਆਂ ਖਾਮੀਆਂ, ਇਹਨਾਂ ਦੀਆਂ ਕਮੀਆਂ ਜਿਹੜੀਆਂ ਉਹ ਜਨਤਾ ਦੇ ਸਾਹਮਣੇ ਰੱਖਣਗੇ ਕਿ ਭਾਜਪਾ ਕਿਵੇਂ ਇਸ ਦੇਸ਼ ਨੂੰ ਲੁੱਟ ਰਹੀ ਹੈ। ਉਹ ਕਹਿੰਦੇ ਵੀ ਭਾਜਪਾ ਸਭ ਤੋਂ ਕਰਪਟ ਪਾਰਟੀ ਆ। ਇਲੈਕਟੋਰਲ ਬੌਂਡਸ ਦਾ ਜਦੋਂ ਦਾ ਮਾਮਲਾ ਸਾਹਮਣੇ ਆਇਆ ਉਹ ਤੋਂ ਸਿੱਧ ਹੋ ਗਿਆ ਕਿ ਭਾਜਪਾ ਕਿਵੇਂ ਵੱਡੇ ਕਾਰੋਬਾਰੀਆਂ ਦਾ ਗੁੱਟ ਮਰੋੜਦੀ ਹੈ ਤੇ ਬਾਅਦ ਚੋਂ ਉਹਨਾਂ ਕੋਲੋਂ ਇਲੈਕਟੋਰਲ ਬੌਂਡਸ ਦੇ ਰੂਪ ਦੇ ਵਿੱਚ ਇਹਨਾਂ ਨੇ ਪੈਸੇ ਲਏ। ਇਹੀ ਕੁਝ ਕਹਿੰਦੇ ਸ਼ਰਾਬ ਨੀਤੀ ਨਾਲ ਵੀ ਹੋਇਆ। ਸਾਡੀ ਜਿਹੜੀ ਪਾਲਿਸੀ, ਜਿਹੜੀ ਦਿੱਲੀ ਦੀ ਪਾਲਿਸੀ ਬਣਾਈ ਸੀ, ਜਿਸ ਤਹਿਤ ਇਹ ਸਾਰਾ ਘੇਰਾ ਬਣਿਆ ਵੀ ਜਿਹਦੇ ਵਿੱਚ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸੰਜੇ ਸਿੰਘ ਗ੍ਰਿਫਤਾਰ ਹੋਏ, ਕਹਿੰਦੇ ਉਹ ਵੀ ਪਾਕ ਸਾਫ ਸੀਗੀ ਪਾਲਿਸੀ, ਪਰ ਧੱਕੇ ਦੇ ਨਾਲ ਜਿਹੜੇ ਕਾਰੋਬਾਰੀ ਸੀਗੇ ਉਹਨਾਂ ਕੋਲੋਂ ਬਿਆਨ ਦਵਾਏ ਗਏ ਕਿ ਹਾਂ ਇਹਦੇ ਵਿੱਚ ਧਾਂਦਲੀ ਹੋਈ ਆ, ਉਹਨਾਂ ਦੇ ਗੁੱਟ ਮਰੋੜੇ ਗਏ। ਫਿਰ ਬਾਅਦ ਚੋਂ ਜਦੋਂ ਉਹਨਾਂ ਨੇ ਬਿਆਨ ਦੇ ਦਿੱਤੇ, ਵਾਅਦਾ ਮਾਫ ਗਵਾਹ ਬਣ ਗਏ, ਤਾਂ ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਮਨੀਸ਼ ਸਿਸੋਦੀਆ ਤੋਂ ਲੱਗ ਕੇ ਅਰਵਿੰਦ ਕੇਜਰੀਵਾਲ ਤੱਕ ਦੀਆਂ ਗ੍ਰਿਫਤਾਰੀਆਂ ਹੋਈਆਂ। ਸੋ ਕਿਤੇ ਨਾ ਕਿਤੇ ਭਗਵੰਤ ਮਾਨ ਜਿਹੜੇ ਆ ਉਹ ਇਸ ਵੇਲੇ ਪੂਰੇ ਹਮਲਾਵਰ ਹੋਏ ਹੋਏ ਨੇ। ਚੋਣਾਂ 2024 ਦੀਆਂ ਇਸ ਵੇਲੇ ਚੱਲ ਰਹੀਆਂ ਨੇ, ਪੰਜਾਬ ਦੇ ਵਿੱਚ 1 ਜੂਨ ਨੂੰ ਵੋਟਾਂ ਪੈਣੀਆਂ ਨੇ, ਪਰ ਭਗਵੰਤ ਮਾਨ ਇਸ ਵੇਲੇ ਪੂਰੇ ਆਪਣੇ ਪੁਰਾਣੇ ਅੰਦਾਜ਼ ਦੇ ਵਿੱਚ ਨਜ਼ਰ ਆ ਰਹੇ ਆ ਕਿ ਜਦੋਂ ਉਹ ਮੁੱਖ ਮੰਤਰੀ ਨਹੀਂ ਹੁੰਦੇ ਸੀਗੇ, ਉਸ ਵਕਤ ਜਦੋਂ ਉਹ ਰੈਲੀਆਂ ਕਰਦੇ ਸੀਗੇ ਤਾਂ ਵਿਰੋਧੀਆਂ ਨੂੰ ਜਿਵੇਂ ਨਿਸ਼ਾਨੇ ਤੇ ਲੈਂਦੇ ਸੀ, ਇੱਕ ਵਾਰ ਭਗਵੰਤ ਮਾਨ ਜਿਹੜੇ ਆ ਉਹ ਫਿਰ ਉਸੇ ਅੰਦਾਜ਼ 'ਚ, ਉਸੇ ਰੂਪ ਦੇ ਵਿੱਚ ਨਜ਼ਰ ਆ ਰਹੇ ਆ, ਲੋਕਾਂ ਨੂੰ ਸੰਬੋਧਨ ਕਰ ਰਹੇ ਆ।
ਆਪਣੀਆਂ ਪ੍ਰਾਪਤੀਆਂ, ਯਾਨੀ ਕਿ ਆਮ ਆਦਮੀ ਪਾਰਟੀ ਸਰਕਾਰ ਦੀਆਂ ਜਿਹੜੀਆਂ ਪ੍ਰਾਪਤੀਆਂ ਨੇ, ਉਹ ਗਿਣਵਾ ਰਹੇ ਆ ਔਰ ਨਾਲ ਦੀ ਨਾਲ ਜੰਮ ਕੇ ਜਿਹੜਾ ਭਾਜਪਾ ਨੂੰ ਘੇਰ ਰਹੇ ਆ। ਭਾਜਪਾ ਵੱਲੋਂ ਕੀਤੀਆਂ ਜਾ ਰਹੀਆਂ ਧਾਂਦਲੀਆਂ, ਭਾਜਪਾ ਵੱਲੋਂ ਕੀਤੀ ਜਾ ਰਹੀ ਧੱਕੇਸ਼ਾਹੀ ਜਿਹੜੀ ਆ, ਉਹਨੂੰ ਵੀ ਲੋਕਾਂ ਦੀ ਕਚਹਿਰੀ ਦੇ ਵਿੱਚ ਰੱਖ ਰਹੇ ਨੇ। ਹਾਲਾਂਕਿ ਇਹ ਜਿਹੜੀ ਭੁੱਖ ਹੜਤਾਲ ਅੱਜ ਵਿੱਢੀ ਗਈ ਹੈ ਖਟਕੜ ਕਲਾਂ ਦੇ ਵਿੱਚ, ਸ਼ਹੀਦ ਆਜ਼ਮ ਭਗਤ ਸਿੰਘ ਹੋਣਾ ਦਾ ਜਿਹੜਾ ਪਿੰਡ ਆ, ਉੱਥੇ ਮਿਊਜ਼ੀਅਮ ਵੀ ਬਣਾਇਆ ਭਗਵੰਤ ਸਿੰਘ ਮਾਨ ਹੋਣਾ ਨੇ। ਉਸ ਮੈਦਾਨ ਦੇ ਵਿੱਚ ਅੱਜ ਇੱਕ ਭਾਰੀ ਇਕੱਠ ਹੈ, ਜਿੱਥੇ 92 ਦੇ 92 ਐਮਐਲਏਜ਼ ਜਿਹੜੇ ਆ ਉਹ ਆਪਣੇ ਸਮਰਥਕਾਂ ਦੇ ਨਾਲ ਪਹੁੰਚੇ ਹੋਏ ਆ। ਭਗਵੰਤ ਮਾਨ ਉਹਨਾਂ ਨੂੰ ਸੰਬੋਧਨ ਕਰ ਰਹੇ ਆ। ਇਸ ਭੁੱਖ ਹੜਤਾਲ ਨੂੰ ਵੋਟਾਂ 'ਚ ਤਬਦੀਲ ਹੁੰਦੀ ਹੈ ਜਾਂ ਨਹੀਂ ਹੁੰਦੀ, ਇਹਦੇ ਬਾਰੇ ਤਾਂ 1 ਜੂਨ ਨੂੰ ਪਤਾ ਲੱਗੇਗਾ, ਪਰ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਭਗਵੰਤ ਮਾਨ ਦਾ ਸਿਆਸੀ ਕੱਦ ਜਿਹੜਾ ਉਹ ਵੱਡਾ ਹੋ ਗਿਆ, ਕਿਉਂਕਿ ਪਿਛਲੇ ਹਫਤੇ ਜਦੋਂ ਦਿੱਲੀ ਦੀ ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਇੰਡੀਆ ਬਲਾਕ ਵੱਲੋਂ ਰੈਲੀ ਕੀਤੀ ਗਈ ਸੀ, ਤਾਂ ਉਹਦੇ ਵਿੱਚ ਜਿਹੜੇ ਭਗਵੰਤ ਸਿੰਘ ਮਾਨ, ਜਿਹੜੇ ਮੁੱਖ ਮੰਤਰੀ ਪੰਜਾਬ ਨੇ, ਉਹਨਾਂ ਨੇ ਜਿਹੜੇ ਵੱਡੇ ਲੀਡਰਸ ਦੇ ਨਾਲ ਕੁਰਸੀਆਂ ਸਾਂਝੀਆਂ ਕੀਤੀਆਂ, ਜਿਹੜੀ ਇੱਕੋ ਕਤਾਰ ਦੇ ਵਿੱਚ ਇਹਨਾਂ ਦੀਆਂ ਕੁਰਸੀਆਂ ਲੱਗੀਆਂ ਸੀਗੀਆਂ, ਕਿਵੇਂ ਰਾਹੁਲ ਗਾਂਧੀ ਹੁਣਾਂ ਦੇ ਨਾਲ ਇਹ ਮਸ਼ਵਰਾ ਕਰਦੇ ਵੀ ਦਿਖੇ। ਕਿਤੇ ਨਾ ਕਿਤੇ ਇਦਾਂ ਲੱਗਦਾ ਵੀ ਹੁਣ ਭਗਵੰਤ ਮਾਨ ਜਿਹੜੇ ਆ ਇਹ ਨੈਸ਼ਨਲ ਲੀਡਰ ਬਣ ਚੁੱਕੇ ਨੇ। ਵੱਡੇ ਇਹਨਾਂ ਦਾ ਜਿਹੜਾ ਕੱਦ ਆ, ਸਿਆਸੀ ਕੱਦ ਜਿਹੜਾ ਉਹ ਵੱਡਾ ਹੋ ਚੁੱਕਾ। ਇਸੇ ਦੇ ਚੱਲਦਿਆਂ ਹੁਣ ਭਗਵੰਤ ਮਾਨ ਜਿਹੜੇ ਅੱਜ ਭੁੱਖ ਹੜਤਾਲ ਵੀ ਕਰ ਰਹੇ ਆ ਔਰ ਦੇਖਦੇ ਆ ਕਿ ਭਗਵੰਤ ਮਾਨ ਦਾ ਜਿਹੜਾ ਸਿਆਸੀ ਕੱਦ ਹੁਣ ਦਿਨੋਂ ਦਿਨ ਵੱਧਦਾ ਜਾ ਰਿਹਾ, ਇਹ ਲੋਕਾਂ ਨੂੰ ਭਰਮਾਉਣ ਦੇ ਵਿੱਚ, ਲੋਕਾਂ ਨੂੰ ਵੋਟਾਂ ਦੇ ਵਿੱਚ ਤਬਦੀਲ ਕਰਨ ਦੇ ਵਿੱਚ ਕਾਮਯਾਬ ਹੁੰਦਾ ਜਾਂ ਨਹੀਂ ਹੁੰਦਾ, ਇਹਦੇ ਬਾਰੇ ਜਿਹੜਾ ਪਤਾ ਆਪਾਂ ਨੂੰ 1 ਜੂਨ ਨੂੰ ਲੱਗੇਗਾ। ਪਰ ਭਗਵੰਤ ਮਾਨ ਇਸ ਵੇਲੇ ਪੂਰੇ ਹਮਲਾਵਰ ਅੰਦਾਜ਼ ਦੇ ਵਿੱਚ ਨਜ਼ਰ ਆ ਰਹੇ ਨੇ।
Subscribe to One India channel and never miss an update.